ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਲਓ ਜੀ, ਸੰਡੇ ਸੇਲ ਦਾ ਨਜ਼ਾਰਾ। ਅੱਜ ਹੋ ਗਏ ਲੇਟ ਬਾਈ, ਕਬੂਤਰ ਲੇਟ ਆਏ ਨੇ ਸਾਡੇ ਕੋਲ। ਠੀਕ ਹੈ ਬਾਈ ਜੀ, ਕਬੂਤਰ ਆਏ ਨੇ ਲੇਟ। ਉਹੀ ਸੰਡੇ ਸੇਲ 250 ਰੁਪਏ ਸੇਲ ਆ ਬਾਈ। ਸਿਰਫ ਐਤਵਾਰ ਦਾ ਦਿਨ 250 ਰੁਪਏ ਸੇਲ ਆ ਬਾਈ, ਬਾਕੀ ਦਿਨ 300 ਰੁਪਏ ਸੇਲ ਆ ਬਾਈ ਜੀ। ਠੀਕ ਹੈ ਜੀ, ਉੱਡਣ ਵਾਲੇ ਕਬੂਤਰ ਹੈਗੇ, ਦੇਖ ਸਕਦੇ ਹੋ ਤੁਸੀਂ। ਆ ਹੁਣੇ ਹੀ ਹਜੇ ਲਿਆ ਕੇ ਛੱਡੇ ਨੇ ਬਾਈ ਇੱਧਰ ਨੂੰ, ਤੇ ਹਨੇਰਾ ਹੋ ਗਿਆ ਜੇ, ਦਾਣੇ ਦੂਣੇ ਹੀ ਪਾਉਣੇ ਇਹਨਾਂ ਨੂੰ ਵਿਚਾਰਿਆਂ ਨੂੰ। ਠੀਕ ਹੈ, ਭੁੱਖੇ ਫਿਰਦੇ ਆ ਬਾਈ ਕਬੂਤਰ। ਲਓ ਬਾਈ ਜੀ, ਕਬੂਤਰ ਪੂਰੇ ਟੌਪ ਆਏ ਹੋਏ ਨੇ ਬਾਈ, ਰੰਗਾਂ ਰੁੰਗਾਂ ਵਾਲੇ ਉੱਡਣ ਵਾਲੇ ਕਬੂਤਰ ਨੇ ਬਾਈ। ਆਹ ਦੇਖੋ ਕਾਲੇ ਟੂਸੇ, ਕਿਸੇ ਦਾ ਲਾਲ ਕੰਡ, ਕਿਸੇ ਦਾ ਕਿਵੇਂ ਆ ਬਾਈ। ਠੀਕ ਆ ਬਾਈ ਜੀ, ਹਜੇ ਆ ਕੇ ਛੱਡੇ ਨੇ ਬਾਈ ਹੁਣ, ਤਾਂ ਕਰਕੇ ਇਹ ਵਿਚਾਰੇ ਭੱਜੇ ਜੇ ਫਿਰਦੇ ਨੇ। ਕਬੂਤਰ ਹੈਗਾ ਬਾਈ ਆਪਣੇ ਕੋਲ 100 ਦੇ ਲਵੇ, 100 ਦੇ ਲਵੇ ਕਬੂਤਰ ਆ ਬਾਈ ਜੀ ਆਇਆ ਹੋਇਆ। ਠੀਕ ਆ ਬਾਈ ਜੀ, ਲੈ ਲਓ ਨਜ਼ਾਰੇ, ਕੱਲ੍ਹ ਨੂੰ ਸੰਡੇ ਸੇਲ ਹੈਗੀ। 250 ਰੁਪਏ ਨਗ ਆ ਬਾਈ ਜੀ ਜਿਹੜਾ ਕੱਲ੍ਹ ਨੂੰ ਆਊਗਾ। ਬਾਕੀ ਦਿਨ ਹੈਗਾ ਬਾਈ ਸੋਮਵਾਰ ਤੋਂ ਸ਼ਨੀਵਾਰ ਤੱਕ 300 ਰੁਪਏ ਨਗ ਬਾਈ ਜੀ। ਠੀਕ ਹੈ ਜੀ, ਸਿਰਫ ਐਤਵਾਰ ਨੂੰ ਹੀ 250 ਰੁਪਏ ਨਗ ਆ ਬਾਈ। ਆਹ ਦੇਖ ਲਓ ਕਬੂਤਰ ਤੁਸੀਂ, ਇਹ ਡੰਡੇ ਤੇ ਬੈਠੇ ਭੁੱਖੇ ਆ ਬਾਈ, ਇਹਨੂੰ ਦਾਣੇ ਦੂਣੇ ਪਾਉਣੇ ਆ ਜੀ ਆਪਾਂ ਨੇ। ਤੇ ਆਹ ਕਬੂਤਰ ਆ ਬਾਈ ਆਪਣੇ ਕੋਲ ਆਏ ਹੋਏ। ਹੁਣ ਹਨੇਰੇ ਕਰਕੇ ਥੋੜ੍ਹਾ ਜਿਹਾ ਕਲੀਅਰਟੀ ਨਹੀਂ ਆ ਰਹੀ ਕਬੂਤਰਾਂ ਦੀ। ਤੇ ਕਬੂਤਰ ਬਹੁਤ ਚੰਗੇ ਆਏ ਹੋਏ ਨੇ ਬਾਈ। ਠੀਕ ਆ ਬਾਈ, ਲਓ ਬਾਈ ਜੀ ਕਰੋ ਚੈੱਕ। ਉੱਪਰ ਬੈਠਾ ਗੋਲਾ ਡੱਬਾ ਵੀ ਆਇਆ ਹੋਇਆ ਆਪਣੇ ਕੋਲ ਇੱਕ। ਤੇ ਆਹ ਦੇਖੋ ਬਾਈ ਜੀ, ਦੇਖ ਸਕਦੇ ਹੋ ਤੁਸੀਂ ਬਾਈ, ਸੰਡੇ ਸੇਲ 250 ਰੁਪਏ ਨਗ ਆ ਵੀਰੇ, ਜਿਹੜਾ ਮਰਜ਼ੀ ਲੈ ਜਾਓ ਛਾਂਟ ਕੇ। ਡਿਲੀਵਰੀ ਆਪਾਂ ਕਿਤੇ ਕਰਦੇ ਨਹੀਂ ਹੈਗੇ ਬਾਈ ਜੀ, ਨੋ ਡਿਲੀਵਰੀ ਹੈਗੀ, ਇੱਥੋਂ ਆ ਕੇ ਹੀ ਲਿਜਾ ਸਕਦੇ ਹੋ ਬਾਈ ਜੀ। ਜਿਹਨੇ ਵੀ ਲੈਣੇ ਆ, ਇੱਥੋਂ ਆ ਕੇ ਲਿਜਾ ਸਕਦੇ ਹੋ। ਸੰਡੇ ਸੇਲ ਆ ਬਾਈ ਜੀ, ਜਿਹੋ ਜਿਹਾ ਮਰਜ਼ੀ ਛਾਂਟ ਕੇ ਲੈ ਜਾਓ, 250 ਰੁਪਏ ਨਗ ਸਿਰਫ ਐਤਵਾਰ ਦੇ ਦਿਨ ਬਾਈ ਜੀ। ਆਹ ਦੇਖੋ ਕਾਲੀਆਂ ਕੋਲਾਂ ਵੀ ਬੈਠੀਆਂ ਆਪਣੇ ਕੋਲ ਬਾਈ। ਦੇਖੋ ਬਾਈ ਜੀ, ਕਾਲੀਆਂ ਕੋਲਾਂ ਹੀ ਫਿਰਦੀਆਂ ਆਪਣੇ ਕੋਲ। ਤੇ ਲਓ ਬਾਈ ਜੀ, ਕਰ ਲਓ ਚੈੱਕ ਕੱਲਾ ਕੱਲਾ ਕਬੂਤਰ। ਦੇਖੋ ਬਾਈ ਜੀ, ਤੇ ਲੈ ਲਓ ਸੰਡੇ ਸੇਲ ਦਾ ਨਜ਼ਾਰਾ। ਛਾਤਰੀਆਂ ਦੇ ਕਬੂਤਰ ਆ ਬਾਈ ਆਪਣੇ ਕੋਲ। ਠੀਕ ਆ ਬਾਈ ਜੀ, ਉੱਪਰ ਫਿਰਦੇ ਆ ਤੇ ਬਾਕੀ ਨਾ ਦਾਣਾ ਪਾਣੀ ਪਾਉਣਾ ਬਾਈ ਇਸ ਤੋਂ ਬਾਅਦ, ਠੀਕ ਆ ਨਾ। ਇਹ ਤਾਂ ਇੱਕ ਆਪਾਂ ਤੁਹਾਨੂੰ ਦਿਖਾਏ ਨੇ, ਸੰਡੇ ਸੇਲ ਆ ਬਾਈ ਕੱਲ੍ਹ ਨੂੰ। ਕਰ ਲਓ ਬਾਈ ਕੱਲਾ ਕੱਲਾ ਚੈੱਕ। ਤੇ ਵੀਡੀਓ ਕਿੱਦਾਂ ਦੀ ਲੱਗੀ ਬਾਈ ਜ਼ਰੂਰ ਦੱਸਿਓ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।